ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
Parvasi news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ Canada ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ।
ਐਕਸਪ੍ਰੈਸ ਐਂਟਰੀ ਪੂਲ ਦੇ ਵਿੱਚ ਮੁਕਾਬਲਾ ਘੱਟ, CEC ਡਰਾਅ ਤੋਂ ਬਾਅਦ ਵੱਡਾ ਬਦਲਾਵ, ਘੱਟ CRS score ਵਾਲਿਆਂ ਦੇ ਲਈ ਵਧੇ ਮੌਕੇ। Canada TFWP programme 'ਚ ਇਤਿਹਾਸਕ ਗਿਰਾਵਟ, ਨਵੰਬਰ 2025 ਤੋਂ ਸਭ ਤੋਂ ਘੱਟ ਵਰਕ ਪਰਮਿਟ ਜਾਰੀ, ਵਿਦੇਸ਼ੀ ਵਰਕਰ ਭਰਤੀ ਉੱਤੇ ਸਰਕਾਰੀ ਬ੍ਰੇਕ। 2026 ਤੋਂ PGP sponsorship ਅਸਥਾਈ ਤੌਰ ਉੱਤੇ ਬੰਦ, IRCC ਦਾ ਵੱਡਾ ਫੈਸਲਾ, ਮਾਪਿਆਂ ਦੀਆਂ ਨਵੀਆਂ ਫਾਈਲਾਂ ਨਹੀਂ ਲਗਾਈਆਂ ਜਾਣਗੀਆਂ, ਸਿਰਫ 15,000 ਮਾਪੇ ਜਾਂ ਦਾਦਾ ਦਾਦੀ ਨੂੰ ਹੀ ਮਿਲੇਗੀ ਐਂਟਰੀ। Canada ਵਿੱਚ health ਅਲਰਟ, ਓਜ਼ੈਂਪਿਕ ਦੀ ਨਕਲੀ ਦਵਾਈਆਂ ਦਾ ਖਤਰਾ, ਸੋਸ਼ਲ ਮੀਡੀਆ ਉੱਤੇ ਅਸਲੀ ਲੋਗੋ ਦੀ ਨਕਲ ਕਰਕੇ ਠੱਗੀ।
ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ।
Canada ਦੇ ਐਕਸਪ੍ਰੈਸ ਐਂਟਰੀ ਸਿਸਟਮ ਦੇ ਵਿੱਚ ਮੁਕਾਬਲੇ ਦੀ ਸਥਿਤੀ ਹੁਣ ਬਦਲਦੀ ਨਜ਼ਰ ਆ ਰਹੀ ਹੈ। ਜਿੱਥੇ ਪਹਿਲਾਂ ਉੱਚ CRS score ਵਾਲੇ ਉਮੀਦਵਾਰਾਂ ਦਾ ਦਬਦਬਾ ਸੀ, ਹੁਣ ਘੱਟ ਅਤੇ ਮੱਧ ਰੇਂਜ ਸਕੋਰ ਵਾਲਿਆਂ ਦੇ ਲਈ ਵੀ ਨਵੇਂ ਮੌਕੇ ਬਣਦੇ ਵਿਖ ਰਹੇ ਨੇ। ਦੱਸਦੀ ਤਾਜ਼ਾ ਰਿਪੋਰਟ ਮੁਤਾਬਕ Canada ਦੇ ਐਕਸਪ੍ਰੈਸ ਐਂਟਰੀ ਪੂਲ ਦੇ ਵਿੱਚ ਲਗਾਤਾਰ ਦੂਜੇ ਮਹੀਨੇ ਮੁਕਾਬਲਾ ਘੱਟ ਹੋਇਆ ਹੈ। 2026 ਦੀ ਸ਼ੁਰੂਆਤ ਤੋਂ ਲੈ ਕੇ 501 ਤੋਂ 600 CRS score ਵਾਲੇ 4672 ਉੱਚ ਦਰਜੇ ਦੇ ਉਮੀਦਵਾਰ ਪੂਲ ਨੂੰ ਛੱਡ ਚੁੱਕੇ ਨੇ। ਇਸ ਦਾ ਮੁੱਖ ਕਾਰਨ ਮੰਨਿਆ ਜਾ ਰਿਹਾ ਹੈ 7 ਜਨਵਰੀ ਨੂੰ ਹੋਇਆ ਵੱਡਾ ਕੈਨੇਡੀਅਨ ਐਕਸਪੀਰੀਅੰਸ ਕਲਾਸ ਯਾਨੀ ਕਿ CEC ਡਰਾ। ਇਸ ਡਰਾਅ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਹਾਈ ਸਕੋਰਿੰਗ ਪ੍ਰੋਫਾਈਲ ਨੂੰ ਸੱਦਾ ਮਿਲਿਆ ਅਤੇ ਉਹ ਪੂਲ ਤੋਂ ਬਾਹਰ ਹੋ ਗਏ। ਜਿਵੇਂ ਹੀ ਉੱਚ ਸਕੋਰ ਵਾਲੇ ਉਮੀਦਵਾਰ ਪੂਲ ਛੱਡਦੇ ਨੇ, ਉਸ ਦਾ ਸਿੱਧਾ ਫਾਇਦਾ ਹੁਣ ਮੱਧ ਅਤੇ ਘੱਟ ਸਕੋਰ ਵਾਲਿਆਂ ਨੂੰ ਮਿਲ ਰਿਹਾ ਹੈ। ਰਿਪੋਰਟ ਦੱਸਦੀ ਹੈ ਕਿ ਹੁਣ ਘੱਟ CRS score ਵਾਲੀਆਂ ਪ੍ਰੋਫਾਈਲਾਂ RTA ਯਾਨੀ ਕਿ ਇਨਵੀਟੇਸ਼ਨ ਟੂ ਅਪਲਾਈ ਹਾਸਲ ਕਰਨ ਦੇ ਬਿਹਤਰ ਮੌਕੇ ਰੱਖਦੀਆਂ ਨੇ। ਹਾਲਾਂਕਿ ਪੂਲ ਦੇ ਵਿੱਚ ਕੁੱਲ ਉਮੀਦਵਾਰਾਂ ਦੀ ਗਿਣਤੀ 566 ਵੱਧ ਕੇ 2,37,000 ਤੋਂ ਪਾਰ ਹੋ ਚੁੱਕੀ ਹੈ। ਫਿਰ ਵੀ ਸਮੁੱਚਾ ਮੁਕਾਬਲਾ ਹੁਣ ਪਹਿਲਾਂ ਨਾਲੋਂ ਘੱਟ ਹੋਇਆ ਹੈ। 351 ਤੋਂ 400 CRS range ਦੇ ਵਿੱਚ 752 ਨਵੇਂ ਪ੍ਰੋਫਾਈਲ ਜੁੜੇ ਨੇ। 471 ਤੋਂ 480 ਰੇਂਜ ਦੇ ਵਿੱਚ 530 ਦਾ ਵਾਧਾ ਦਰਜ ਕੀਤਾ ਗਿਆ, ਪਰ ਸਿਰਫ 501 ਤੋਂ 600 ਵਾਲੀ ਰੇਂਜ ਦੇ ਵਿੱਚ ਕਮੀ ਆਈ ਹੈ, ਜੋ ਸਪਸ਼ਟ ਤੌਰ ਉੱਤੇ CEC ਡਰਾਅ ਦੇ ਪ੍ਰਭਾਵ ਨੂੰ ਦਰਸਾਉਂਦੀ ਹੈ। ਹੁਣ ਉਮੀਦਵਾਰ ਆਪਣੀ ਸਥਿਤੀ ਅਪਡੇਟ ਕੀਤੇ ਪ੍ਰਤੀਸ਼ਤ ਦਰਜਾਬੰਦੀ ਰਾਹੀਂ ਵੀ ਵੇਖ ਸਕਦੇ ਨੇ। 501 ਤੋਂ 600 CRS range ਵਾਲੇ ਉਮੀਦਵਾਰ ਕੁੱਲ ਪੂਲ ਦਾ ਲਗਭਗ 0.29 ਤੋਂ 6.99% ਹਿੱਸਾ ਬਣਦੇ ਨੇ। ਇਸ ਦਾ ਮਤਲਬ ਹੈ ਕਿ ਹੁਣ ਮੱਧ ਰੇਂਜ ਸਕੋਰ ਵੀ ਆਉਣ ਵਾਲੇ ਡਰਾਅ ਦੇ ਵਿੱਚ ਪ੍ਰਤੀਯੋਗੀ ਸਾਬਿਤ ਹੋ ਸਕਦੇ ਨੇ। Canada ਦੀ ਐਕਸਪ੍ਰੈਸ ਐਂਟਰੀ ਹਜੇ ਵੀ ਹੁਨਰਮੰਦ ਕਾਮਿਆਂ ਦੇ ਲਈ ਸਥਾਈ ਨਿਵਾਸ ਦਾ ਸਭ ਤੋਂ ਮੁੱਖ ਰਸਤਾ ਬਣੀ ਹੋਈ ਹੈ। ਮਾਹਿਰਾਂ ਦੀ ਸਲਾਹ ਹੈ ਕਿ ਉਮੀਦਵਾਰ ਆਪਣੇ CRS score ਉੱਤੇ ਨਜ਼ਰ ਰੱਖਣ, ਨਵੇਂ ਡਰਾਅ ਪੈਟਰਨ ਸਮਝਣ ਅਤੇ ਆਪਣੇ ਪ੍ਰੋਫਾਈਲ ਨੂੰ ਸਮੇਂ-ਸਮੇਂ ਉੱਤੇ ਅਪਡੇਟ ਕਰਦੇ ਰਹਿਣ। ਇਮੀਗ੍ਰੇਸ਼ਨ ਦੀ ਇਸ ਬਦਲਦੀ ਤਸਵੀਰ ਦੇ ਵਿੱਚ ਹੁਣ ਮੌਕੇ ਸਿਰਫ ਉੱਚ ਸਕੋਰ ਵਾਲਿਆਂ ਦੇ ਲਈ ਹੀ ਨਹੀਂ, ਸਗੋਂ ਮੱਧ ਸਕੋਰ ਵਾਲਿਆਂ ਦੇ ਲਈ ਵੀ ਖੁੱਲ੍ਹ ਰਹੇ ਨੇ। Canada ਤੋਂ ਇੱਕ ਵੱਡੀ ਅਤੇ ਅਹਿਮ ਇਮੀਗ੍ਰੇਸ਼ਨ ਸੰਬੰਧੀ ਖਬਰ ਸਾਹਮਣੇ ਆ ਰਹੀ ਹੈ। Canada ਸਰਕਾਰ ਦੇ ਵੱਲੋਂ ਅਸਥਾਈ ਵਿਦੇਸ਼ੀ ਕਰਮਚਾਰੀਆਂ ਦੀ ਭਰਤੀ ਦੇ ਲਈ ਚੱਲ ਰਹੇ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਯਾਨੀ ਕਿ TFWP ਦੇ ਵਿੱਚ ਹੁਣ ਤੱਕ ਦੀ ਸਭ ਤੋਂ ਵੱਡੀ ਗਿਰਾਵਟ ਦਰਜ ਕੀਤੀ ਹੈ। ਦੱਸ ਦਈਏ, ਇੱਕ ਨਿਊਜ਼ ਚੈਨਲ ਦੁਆਰਾ ਜਾਰੀ ਕੀਤੇ ਗਏ ਸਰਕਾਰੀ ਅੰਕੜੇ ਦੇ ਅਨੁਸਾਰ ਪਿਛਲੇ ਲਗਭਗ 2 ਸਾਲਾਂ ਦੇ ਵਿੱਚ ਨਵੰਬਰ 2025 ਦਾ ਮਹੀਨਾ ਇਸ ਪ੍ਰੋਗਰਾਮ ਦੇ ਲਈ ਸਭ ਤੋਂ ਘੱਟ ਨਵੇਂ ਵਰਕ ਪਰਮਿਟਾਂ ਵਾਲਾ ਰਿਹਾ। ਨਵੰਬਰ ਮਹੀਨੇ ਦੌਰਾਨ TFWP ਦੇ ਤਹਿਤ ਸਿਰਫ 2615 ਨਵੇਂ ਵਰਕ ਪਰਮਿਟ ਜਾਰੀ ਕੀਤੇ ਗਏ ਨੇ, ਜੋ ਕਿ Canada ਦੇ ਵਿੱਚ ਵਿਦੇਸ਼ੀ ਕਰਮਚਾਰੀਆਂ ਦੀ ਦਾਖਲੇ ਦਰ ਦੇ ਵਿੱਚ ਵੱਡੀ ਕਮੀ ਨੂੰ ਦਰਸਾਉਂਦਾ ਹੈ। ਇਹ ਕਮੀ Canada ਸਰਕਾਰ ਦੀ 2026 ਦੇ ਲਈ ਅਪਡੇਟ ਕੀਤੀ ਗਈ ਇਮੀਗ੍ਰੇਸ਼ਨ ਯੋਜਨਾ ਦਾ ਸਿੱਧਾ ਨਤੀਜਾ ਮੰਨੀ ਜਾ ਰਹੀ ਹੈ। ਸਰਕਾਰ ਨੇ 2026 ਦੇ ਲਈ TFWP ਦਾ ਸਾਲਾਨਾ ਟੀਚਾ ਘਟਾ ਕੇ 60,000 ਕਰ ਦਿੱਤਾ ਹੈ, ਜਦਕਿ ਪਿਛਲੀ ਯੋਜਨਾ ਦੇ ਵਿੱਚ ਇਹ ਗਿਣਤੀ 82,000 ਸੀ, ਅਰਥਾਤ ਇੱਕ ਹੀ ਸਾਲ ਦੇ ਵਿੱਚ ਲਗਭਗ 27% ਦੀ ਕਟੌਤੀ। ਅਧਿਕਾਰੀਆਂ ਦੇ ਮੁਤਾਬਕ ਇਸ ਵੱਡੀ ਕਮੀ ਦਾ ਮੁੱਖ ਕਾਰਨ ਹੈ ਘੱਟ ਤਨਖਾਹ ਵਾਲੀਆਂ ਨੌਕਰੀਆਂ ਦੇ ਲਈ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਯਾਨੀ ਕਿ LMIA ਉੱਤੇ ਲਗਾਈ ਗਈ ਰੋਕ। LMIA ਉਹ ਪ੍ਰਕਿਰਿਆ ਹੁੰਦੀ ਹੈ ਜਿਸ ਰਾਹੀਂ ਇਹ ਯਕੀਨੀ ਬਣਾਇਆ ਜਾਂਦਾ ਹੈ ਕਿ ਕਿਸੇ ਵਿਦੇਸ਼ੀ ਕਰਮਚਾਰੀ ਨੂੰ ਰੱਖਣ ਦੇ ਨਾਲ Canada ਦੇ ਨਾਗਰਿਕਾਂ ਦੇ ਲਈ ਨੌਕਰੀਆਂ ਦੇ ਮੌਕੇ ਘਟਣ ਨਾ। ਸਤੰਬਰ 2024 ਤੋਂ ਇਹ ਰੋਕ ਉਹਨਾਂ ਖੇਤਰਾਂ ਉੱਤੇ ਲਾਗੂ ਕੀਤੀ ਗਈ ਹੈ ਜਿੱਥੇ ਬੇਰੁਜ਼ਗਾਰੀ ਦਰ 6% ਤੋਂ ਵੱਧ ਹੈ। ਹੁਣ ਇਸ ਸੂਚੀ ਦੇ ਵਿੱਚ ਟੋਰਾਂਟੋ, ਕੈਲਗਰੀ ਅਤੇ ਓਟਾਵਾ ਵਰਗੇ ਕੁੱਲ 24 ਆਰਥਿਕ ਖੇਤਰ ਸ਼ਾਮਲ ਨੇ। ਹਾਲਾਂਕਿ 8 ਜਨਵਰੀ 2026 ਨੂੰ ਆਈ ਨਵੀਂ ਅਪਡੇਟ ਦੇ ਵਿੱਚ ਵੈਨਕੂਵਰ, ਹੈਲੀਫੈਕਸ ਅਤੇ ਵਿਨੀਪੈਗ ਸਮੇਤ 7 ਸ਼ਹਿਰਾਂ ਨੂੰ ਇਸ ਪਾਬੰਦੀ ਵਾਲੀ ਸੂਚੀ ਤੋਂ ਹਟਾ ਦਿੱਤਾ ਗਿਆ। ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਮਾਲਕਾਂ ਨੂੰ ਲਗਭਗ ਹਰ ਕਿਸਮ ਦੀ ਨੌਕਰੀ ਦੇ ਲਈ ਵਿਦੇਸ਼ੀ ਨਾਗਰਿਕ ਭਰਤੀ ਕਰਨ ਦੀ ਆਗਿਆ ਦਿੰਦਾ ਹੈ। ਇਹ ਪ੍ਰੋਗਰਾਮ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਤੋਂ ਵੱਖਰਾ ਹੈ, ਜੋ ਸਿਰਫ ਖਾਸ ਸ਼੍ਰੇਣੀਆਂ ਜਿਵੇਂ ਕਿ ਗ੍ਰੈਜੂਏਟ ਜਾਂ ਕੰਪਨੀ ਟ੍ਰਾਂਸਫਰ ਕਰਮਚਾਰੀਆਂ ਦੇ ਲਈ ਸੀਮਤ ਹੁੰਦਾ ਹੈ। ਭਾਵੇਂ TFWP ਹੋਰ ਵਰਕ ਪਰਮਿਟ ਪ੍ਰੋਗਰਾਮਾਂ ਦੇ ਮੁਕਾਬਲੇ ਆਕਾਰ ਦੇ ਵਿੱਚ ਛੋਟਾ ਹੈ, ਪਰ ਇਸ ਨੂੰ Canada ਦਾ ਸਭ ਤੋਂ ਵੱਡਾ EMPLOYER ਡਰਾਈਵਨ ਪ੍ਰੋਗਰਾਮ ਮੰਨਿਆ ਜਾਂਦਾ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਪਹਿਲਾਂ ਹੀ ਸਪਸ਼ਟ ਕਰ ਚੁੱਕੇ ਨੇ ਕਿ ਭਵਿੱਖ ਦੇ ਵਿੱਚ ਇਹ ਪ੍ਰੋਗਰਾਮ ਸਿਰਫ ਖਾਸ ਅਤੇ ਰਣਨੀਤਿਕ ਖੇਤਰਾਂ ਦੀ ਲੋੜ ਦੇ ਅਨੁਸਾਰ ਹੀ ਚੱਲੇਗਾ। ਇਹ ਸਾਰੀ ਕਟੌਤੀ Canada ਸਰਕਾਰ ਦੀ ਉਸ ਵੱਡੀ ਯੋਜਨਾ ਦਾ ਹਿੱਸਾ ਹੈ, ਜਿਸ ਦਾ ਮਕਸਦ 2027 ਤੱਕ ਦੇਸ਼ ਦੇ ਵਿੱਚ ਅਸਥਾਈ ਨਿਵਾਸੀਆਂ ਦੀ ਗਿਣਤੀ ਨੂੰ ਆਬਾਦੀ ਦੇ 5% ਤੋਂ ਹੇਠਾਂ ਲਿਆਉਣਾ ਹੈ। ਇਸ ਦੇ ਨਾਲ ਹੀ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਦਾ ਟੀਚਾ ਵੀ 3,05,900 ਤੋਂ ਘਟਾ ਕੇ 1,55,000 ਕਰ ਦਿੱਤਾ ਗਿਆ ਹੈ ਤੇ ਇਹਨਾਂ ਨਵੇਂ ਨਿਯਮਾਂ ਦੇ ਨਾਲ ਇਹ ਸਪਸ਼ਟ ਹੈ ਕਿ Canada ਦੇ ਅਸਥਾਈ ਕਾਮੇ ਅਤੇ ਅਧਿਐਨ ਪ੍ਰੋਗਰਾਮ ਹੁਣ ਇੱਕ ਸਖਤ ਨਵੇਂ ਦੌਰ ਦੇ ਵਿੱਚ ਦਾਖਲ ਹੋ ਰਹੇ ਨੇ। ਇਸ ਦਾ ਸਿੱਧਾ ਪ੍ਰਭਾਵ ਉਹਨਾਂ ਹਜ਼ਾਰਾਂ ਵਿਦੇਸ਼ੀ ਨਾਗਰਿਕਾਂ ਤੇ ਪਵੇਗਾ ਜੋ Canada ਵਿੱਚ ਕੰਮ ਜਾਂ ਪੜ੍ਹਾਈ ਦੇ ਮੌਕੇ ਲੱਭ ਰਹੇ ਨੇ।
Canada ਵਿੱਚ ਵਸਦੇ ਹਜ਼ਾਰਾਂ ਭਾਰਤੀ ਪਰਿਵਾਰਾਂ ਦੇ ਲਈ ਮਾਪਿਆਂ ਜਾਂ ਦਾਦਾ ਦਾਦੀ ਨੂੰ ਆਪਣੇ ਕੋਲ ਲਿਆਉਣਾ ਸਿਰਫ ਇਮੀਗ੍ਰੇਸ਼ਨ ਦਾ ਮਸਲਾ ਹੀ ਨਹੀਂ, ਸਗੋਂ ਭਾਵਨਾਤਮਕ ਲੋੜ ਵੀ ਹੈ। ਪਰ ਹੁਣ 2026 ਤੋਂ Canada ਸਰਕਾਰ ਦੇ ਨਵੇਂ ਇਮੀਗ੍ਰੇਸ਼ਨ ਨਿਯਮਾਂ ਨੇ ਇਸ ਰਾਹ ਨੂੰ ਹੋਰ ਵੀ ਮੁਸ਼ਕਲ ਬਣਾ ਦਿੱਤਾ ਹੈ। ਅੱਜ ਅਸੀਂ ਸਮਝਾਂਗੇ ਮਾਪਿਆਂ ਦੀ ਸਥਾਈ ਸਪਾਂਸਰਸ਼ਿਪ ਕਿਉਂ ਰੁਕ ਗਈ ਹੈ ਅਤੇ ਸੁਪਰ ਵੀਜ਼ਾ ਕਿਵੇਂ ਬਣਿਆ ਸਭ ਤੋਂ ਵੱਡਾ ਵਿਕਲਪ। Canada ਵਿੱਚ ਮਾਪਿਆਂ ਅਤੇ ਦਾਦਾ ਦਾਦੀ ਨੂੰ ਲਿਆਉਣ ਦੇ ਲਈ ਹੁਣ ਤੱਕ ਦੋ ਮੁੱਖ ਰਸਤੇ ਮੌਜੂਦ ਨੇ। ਪਹਿਲਾ parents and grand parents programme, ਜਿਸ ਨੂੰ PGP ਕਿਹਾ ਜਾਂਦਾ ਹੈ, ਅਤੇ ਸਥਾਈ ਨਿਵਾਸ ਦਾ ਰਾਹ। ਦੂਜਾ ਸੁਪਰ ਵੀਜ਼ਾ, ਜੋ ਲੰਬੇ ਸਮੇਂ ਦੀ ਮੁਲਾਕਾਤ ਲਈ ਦਿੱਤਾ ਜਾਂਦਾ ਹੈ। PGP programme ਰਾਹੀਂ ਕੈਨੇਡੀਅਨ ਨਾਗਰਿਕ ਜਾਂ ਫਿਰ ਪਰਮਾਨੈਂਟ ਰਿਹਾਇਸ਼ ਆਪਣੇ ਮਾਪਿਆਂ ਨੂੰ ਸਥਾਈ ਤੌਰ ਉੱਤੇ Canada ਬੁਲਾ ਸਕਦੇ ਨੇ। ਇਸ ਦੇ ਨਾਲ ਮਾਪਿਆਂ ਨੂੰ Canada ਵਿੱਚ ਅਣਮਿਆਦੀ ਸਮੇਂ ਦੇ ਲਈ ਰਹਿਣ ਅਤੇ ਕੰਮ ਕਰਨ ਦਾ ਹੱਕ ਮਿਲਦਾ ਹੈ। ਪਰ ਹੁਣ ਵੱਡੀ ਖਬਰ ਇਹ ਹੈ ਕਿ Canada ਦੇ ਇਮੀਗ੍ਰੇਸ਼ਨ ਵਿਭਾਗ ਯਾਨੀ ਕਿ IRCC ਨੇ 2026 ਤੋਂ ਨਵੀਆਂ ਮਾਪਿਆਂ ਦੀਆਂ ਸਪਾਂਸਰਸ਼ਿਪ ਅਰਜ਼ੀਆਂ ਅਸਥਾਈ ਤੌਰ ਉੱਤੇ ਹੁਣ ਬੰਦ ਕਰ ਦਿੱਤੀਆਂ ਨੇ। ਸਰਕਾਰੀ ਜਾਣਕਾਰੀ ਮੁਤਾਬਕ 2026 ਦੇ ਵਿੱਚ ਸਿਰਫ 15,000 ਮਾਪਿਆਂ ਅਤੇ ਦਾਦਾ ਦਾਦੀ ਦੀਆਂ ਐਂਟਰੀਆਂ ਨੂੰ ਹੀ ਮਨਜ਼ੂਰੀ ਮਿਲੇਗੀ ਅਤੇ ਨਵੀਆਂ ਫਾਈਲਾਂ ਹੁਣ ਅਗਲੇ ਨੋਟਿਸ ਤੱਕ ਨਹੀਂ ਲਈਆਂ ਜਾਣਗੀਆਂ। ਫਿਲਹਾਲ ਸਿਰਫ ਉਹੀ ਅਰਜ਼ੀਆਂ ਪ੍ਰਕਿਰਿਆ ਦੇ ਵਿੱਚ ਰਹਿਣਗੀਆਂ ਜੋ ਪਿਛਲੇ ਸਾਲ ਪਹਿਲਾਂ ਹੀ ਜਮ੍ਹਾਂ ਹੋ ਚੁੱਕੀਆਂ ਨੇ। ਸਪਾਂਸਰ ਬਣਨ ਦੇ ਲਈ ਵੀ ਕਈ ਸ਼ਰਤਾਂ ਲਾਗੂ ਨੇ। ਸਪਾਂਸਰ ਦੀ ਉਮਰ ਘੱਟੋ-ਘੱਟ 18 ਸਾਲ ਹੋਵੇ, Canada ਵਿੱਚ ਰਹਿਣਾ ਲਾਜ਼ਮੀ ਹੈ ਅਤੇ ਪਿਛਲੇ 3 ਸਾਲਾਂ ਦੀ ਨਿਸ਼ਚਿਤ ਘੱਟੋ-ਘੱਟ ਆਮਦਨ ਬਰਕਰਾਰ ਹੋਵੇ। ਇਸ ਤੋਂ ਇਲਾਵਾ 20 ਸਾਲਾਂ ਦੀ ਵਿੱਤੀ ਜ਼ਿੰਮੇਵਾਰੀ ਦਾ ਲਿਖਤੀ ਵਚਨ ਵੀ ਦੇਣਾ ਪੈਂਦਾ ਹੈ। ਖਾਸ ਕਰਕੇ ਕਿਊਬੈਕ ਸੂਬੇ ਦੇ ਵਿੱਚ ਸਪਾਂਸਰਸ਼ਿਪ ਦੇ ਲਈ ਹੋਰ ਵੀ ਵਾਧੂ ਸੀਮਾਵਾਂ ਲਾਗੂ ਕੀਤੀਆਂ ਗਈਆਂ ਨੇ। ਜਦੋਂ ਸਥਾਈ ਸਪਾਂਸਰਸ਼ਿਪ ਰੁਕ ਗਈ ਹੈ ਤਾਂ ਸੁਪਰ ਵੀਜ਼ਾ 2026 ਦੇ ਵਿੱਚ ਪਰਿਵਾਰਾਂ ਲਈ ਸਭ ਤੋਂ ਵੱਡਾ ਵਿਕਲਪ ਬਣ ਕੇ ਸਾਹਮਣੇ ਆਇਆ ਹੈ। ਸੁਪਰ ਵੀਜ਼ਾ ਦੇ ਨਾਲ ਮਾਪੇ ਜਾਂ ਦਾਦਾ ਦਾਦੀ ਹਰ ਐਂਟਰੀ ਉੱਤੇ 5 ਸਾਲ ਤੱਕ Canada ਰਹਿ ਸਕਦੇ ਨੇ ਅਤੇ ਇਹ ਵੀਜ਼ਾ 10 ਸਾਲ ਤੱਕ ਵੈਧ ਰਹਿੰਦਾ ਹੈ। ਹਾਲਾਂਕਿ ਇਹ ਸਥਾਈ ਨਿਵਾਸ ਨਹੀਂ ਦਿੰਦਾ, ਪਰ ਲੰਬੇ ਸਮੇਂ ਦੇ ਲਈ ਪਰਿਵਾਰ ਨੂੰ ਇਕੱਠੇ ਰਹਿਣ ਦਾ ਮੌਕਾ ਜ਼ਰੂਰ ਦਿੰਦਾ ਹੈ। ਸੁਪਰ ਵੀਜ਼ਾ ਦੇ ਲਈ ਕੁਝ ਸ਼ਰਤਾਂ ਨੇ। ਮੇਜ਼ਬਾਨ ਨੂੰ ਨਿਸ਼ਚਿਤ ਘੱਟੋ-ਘੱਟ ਆਮਦਨ ਦਰਸਾਉਣੀ ਪੈਂਦੀ ਹੈ। ਬਿਨੈਕਾਰ ਦੇ ਲਈ ਘੱਟੋ-ਘੱਟ ਇੱਕ ਸਾਲ ਦਾ $1 ਲੱਖ ਕਵਰੇਜ ਵਾਲਾ ਮੈਡੀਕਲ ਇੰਸ਼ੋਰੈਂਸ ਲਾਜ਼ਮੀ ਹੈ। ਇਹ ਸਾਰ ਹੈ। ਮਾਪਿਆਂ ਦੀ ਸਥਾਈ ਸਪਾਂਸਰਸ਼ਿਪ ਫਿਲਹਾਲ ਰੁਕੀ ਹੋਈ ਹੈ, ਪਰ ਸੁਪਰ ਵੀਜ਼ਾ ਹਾਲੇ ਵੀ ਖੁੱਲ੍ਹਾ ਹੈ। IRCC ਨੇ ਪਰਿਵਾਰਾਂ ਨੂੰ ਸਲਾਹ ਦਿੱਤੀ ਹੈ ਕਿ ਸਿਰਫ ਸਰਕਾਰੀ ਵੈਬਸਾਈਟ canada.ca ਅਤੇ ਅਧਿਕਾਰਤ ਚੈਨਲਾਂ ਤੋਂ ਹੀ ਜਾਣਕਾਰੀ ਲਈ ਜਾਵੇ, ਕਿਉਂਕਿ ਇਮੀਗ੍ਰੇਸ਼ਨ ਨਿਯਮ ਕਿਸੇ ਵੀ ਸਮੇਂ ਬਦਲ ਸਕਦੇ ਨੇ। ਜਦ ਤੱਕ PGP ਮੁੜ ਨਹੀਂ ਖੁੱਲ੍ਹਦਾ, ਸੁਪਰ ਵੀਜ਼ਾ ਹੀ ਪਰਿਵਾਰਾਂ ਦੇ ਲਈ ਸਭ ਤੋਂ ਯਥਾਰਥ ਅਤੇ ਭਰੋਸੇਯੋਗ ਹੁਣ ਰਾਹ ਬਣਿਆ ਹੋਇਆ ਹੈ। Canada ਤੋਂ ਇੱਕ ਅਹਿਮ ਅਤੇ ਚਿੰਤਾਜਨਕ health ਅਲਰਟ ਸਾਹਮਣੇ ਆਇਆ ਹੈ। health Canada ਨੇ ਦੇਸ਼ ਭਰ ਦੇ ਖਪਤਕਾਰਾਂ ਨੂੰ ਚੇਤਾਵਨੀ ਜਾਰੀ ਕਰ ਦਿੱਤੀ ਹੈ। ਬਾਜ਼ਾਰ ਦੇ ਵਿੱਚ ਓਜ਼ੈਂਪਿਕ ਅਤੇ ਮੁਜ਼ਾਰੋ ਵਰਗੀਆਂ ਲੋਕਪ੍ਰਿਯ ਦਵਾਈਆਂ ਦੇ ਨਕਲੀ ਅਤੇ ਅਣਅਧਿਕਾਰਤ ਸੰਸਕਰਣ ਵੇਚੇ ਜਾ ਰਹੇ ਨੇ, ਜੋ ਸਿੱਧੇ ਲੋਕਾਂ ਦੀ ਸਿਹਤ ਲਈ ਵੱਡਾ ਖਤਰਾ ਬਣ ਸਕਦੇ ਨੇ। health Canada ਦੇ ਵੱਲੋਂ ਜਾਰੀ ਕੀਤੀ ਗਈ ਜਨਤਕ ਸਲਾਹ ਮੁਤਾਬਕ ਸੇਮਾਗਲੂਟਾਈਡ ਵਰਗੀਆਂ GLP-1 ਦਵਾਈਆਂ, ਜਿਨ੍ਹਾਂ ਦੇ ਵਿੱਚ ਓਜ਼ੈਂਪਿਕ, ਰਾਈਬੈਲਸਸ ਅਤੇ ਵੇਗੋਵੀ ਸ਼ਾਮਲ ਨੇ। ਉਹਨਾਂ ਦੇ ਅਣਅਧਿਕਾਰਤ ਵਰਜਨ ਹੁਣ ਕੁਝ ਸਟੋਰਾਂ ਤੇ ਆਨਲਾਈਨ ਪਲੇਟਫਾਰਮਾਂ ਤੇ ਖੁੱਲ੍ਹੇਆਮ ਵੇਚੇ ਜਾ ਰਹੇ ਨੇ। ਸਿਹਤ ਏਜੰਸੀ ਨੇ ਖੁਲਾਸਾ ਕੀਤਾ ਕਿ ਕਈ ਵੈਬਸਾਈਟਾਂ ਤੇ ਸੋਸ਼ਲ ਮੀਡੀਆ ਇਸ਼ਤਿਹਾਰ health Canada ਦੇ ਅਸਲੀ ਲੋਗੋ ਦੀ ਨਕਲ ਕਰਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ, ਤਾਂ ਜੋ ਇਹ ਉਤਪਾਦ ਅਸਲੀ ਅਤੇ ਮਨਜ਼ੂਰਸ਼ੁਦਾ ਲੱਗਣ। ਸਿਹਤ ਖਤਰੇ। health Canada ਨੇ ਸਾਫ਼ ਕਿਹਾ ਹੈ ਕਿ ਇਹ ਅਣਅਧਿਕਾਰਤ ਉਤਪਾਦਾਂ ਦੀ ਸੁਰੱਖਿਆ, ਪ੍ਰਭਾਵਸ਼ੀਲਤਾ ਜਾਂ ਗੁਣਵੱਤਾ ਦਾ ਕੋਈ ਜਾਂਚ ਨਹੀਂ ਕੀਤੀ ਗਈ। ਇਸ ਦਾ ਮਤਲਬ ਹੈ ਕਿ ਇਹਨਾਂ ਨਕਲੀ ਦਵਾਈਆਂ ਦੇ ਵਿੱਚ ਕਦੇ ਬਹੁਤ ਜ਼ਿਆਦਾ ਸਰਗਰਮ ਤੱਤ ਹੋ ਸਕਦੇ ਨੇ, ਕਦੇ ਬਿਲਕੁਲ ਘੱਟ ਅਤੇ ਕਈ ਵਾਰ ਕੋਈ ਸਰਗਰਮ ਦਵਾਈ ਹੁੰਦੀ ਹੀ ਨਹੀਂ ਹੈ। ਇਸ ਤੋਂ ਇਲਾਵਾ ਇਹਨਾਂ ਦੇ ਵਿੱਚ ਖਤਰਨਾਕ ਅਣਜਾਣ ਰਸਾਇਣ, ਭਾਰੀ ਧਾਤਾਂ ਜਾਂ ਫਿਰ ਦੂਸ਼ਿਤ ਤੱਤ ਮਿਲਣ ਦੀ ਵੀ ਸੰਭਾਵਨਾ ਜਤਾਈ ਗਈ ਹੈ, ਜੋ ਮਨੁੱਖੀ ਸਰੀਰ ਨੂੰ ਗੰਭੀਰ ਨੁਕਸਾਨ ਪਹੁੰਚਾ ਸਕਦੇ ਨੇ। ਟੀਕੇ ਵਾਲੇ ਨਕਲੀ ਉਤਪਾਦਾਂ ਦਾ ਵੱਡਾ ਜੋਖਮ ਵੱਧ ਸਕਦਾ ਹੈ। ਜੀ ਹਾਂ, health ਏਜੰਸੀ ਨੇ ਖਾਸ ਤੌਰ ਤੇ ਨਕਲੀ ਇੰਜੈਕਸ਼ਨ ਵਾਲੀਆਂ ਦਵਾਈਆਂ ਨੂੰ ਹੋਰ ਵੀ ਖਤਰਨਾਕ ਕਰਾਰ ਦਿੱਤਾ ਹੈ। ਇਹਨਾਂ ਦੇ ਨਾਲ ਸੰਕਰਮਣ, ਐਲਰਜੀਕ ਰਿਐਕਸ਼ਨ ਅਤੇ ਗਲਤ ਹੈਂਡਲਿੰਗ ਕਾਰਨ ਜਾਨਲੇਵਾ ਨਤੀਜੇ ਸਾਹਮਣੇ ਆ ਸਕਦੇ ਨੇ। ਦੱਸ ਦਈਏ ਕਿ ਪਿਛਲੇ ਕੁਝ ਸਾਲਾਂ ਦੇ ਵਿੱਚ GLP-1 ਵਰਗੀਆਂ ਦਵਾਈਆਂ ਦੀ ਮੰਗ ਅਸਮਾਨ ਛੂਹ ਰਹੀ ਹੈ। ਇਹ ਦਵਾਈਆਂ ਟਾਈਪ 2 ਸ਼ੂਗਰ ਕੰਟਰੋਲ ਕਰਨ, ਬਲੱਡ ਸ਼ੂਗਰ ਲੈਵਲ ਸੰਤੁਲਿਤ ਰੱਖਣ ਅਤੇ ਵਜ਼ਨ ਘਟਾਉਣ ਦੇ ਵਿੱਚ ਮਦਦਗਾਰ ਮੰਨੀਆਂ ਜਾਂਦੀਆਂ ਨੇ। ਇਸ ਦੇ ਵਧਦੀ ਮੰਗ ਦਾ ਫਾਇਦਾ ਚੁੱਕ ਕੇ ਕੁਝ ਗੈਰ ਕਾਨੂੰਨੀ ਗਿਰੋਹ ਨਕਲੀ ਦਵਾਈਆਂ ਬਾਜ਼ਾਰ ਦੇ ਵਿੱਚ ਫੈਲਾ ਰਹੇ ਨੇ। ਸਰਕਾਰੀ ਅਪੀਲ ਹੈ ਕਿ health Canada ਨੇ ਸਪਸ਼ਟ ਹਦਾਇਤਾਂ ਜਾਰੀ ਕਰ ਦਿੱਤੀ ਹੈ ਕਿ ਲੋਕ ਸਿਰਫ ਲਾਇਸੈਂਸਸ਼ੁਦਾ ਫਾਰਮੇਸੀਆਂ ਤੋਂ ਹੀ ਨੁਸਖੇ ਵਾਲੀਆਂ ਦਵਾਈਆਂ ਖਰੀਦਣ। Canada ਦੇ ਨੋਵਾ ਸਕੋਸ਼ੀਆ ਸੂਬੇ ਤੋਂ ਇੱਕ ਚਿੰਤਾਜਨਕ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਭਾਰਤੀ ਮੂਲ ਦੇ ਦੁਕਾਨਦਾਰ ਉੱਤੇ ਲੁੱਟ ਦੌਰਾਨ ਹਮਲਾ ਕੀਤਾ ਗਿਆ ਹੈ। ਇਹ ਘਟਨਾ ਡਾਰਟਮਥ ਸ਼ਹਿਰ ਦੇ ਵੁੱਡਲਾਨ ਕਨਵੀਨੀਅੰਸ ਸਟੋਰ ਦੇ ਵਿੱਚ ਵਾਪਰੀ ਹੈ, ਜਿਸ ਨੇ ਸਥਾਨਕ ਵਪਾਰੀਆਂ ਦੇ ਵਿੱਚ ਸੁਰੱਖਿਆ ਨੂੰ ਲੈ ਕੇ ਨਵੀਂ ਚਿੰਤਾ ਪੈਦਾ ਕਰ ਦਿੱਤੀ ਹੈ। ਸਟੋਰ ਦੇ ਮਾਲਕ ਕਰਨ ਕੁਮਾਰ ਪਟੇਲ ਨੇ ਦੱਸਿਆ ਕਿ ਘਟਨਾ ਉਸ ਵੇਲੇ ਵਾਪਰੀ ਜਦੋਂ ਸਟੋਰ ਦੇ ਵਿੱਚ ਜ਼ਿਆਦਾ ਗਾਹਕ ਨਹੀਂ ਸਨ ਅਤੇ ਉਹ ਦੁਕਾਨ ਬੰਦ ਕਰਨ ਦੀ ਤਿਆਰੀ ਕਰ ਰਿਹਾ ਸੀ। ਇਸ ਦੌਰਾਨ ਇੱਕ ਅਣਪਛਾਤਾ ਵਿਅਕਤੀ ਦਾਖਲ ਹੋਇਆ ਅਤੇ ਬਿਨਾਂ ਕਿਸੇ ਚੇਤਾਵਨੀ ਦੇ ਕਰਨ ਪਟੇਲ ਦੀ ਅੱਖਾਂ ਦੇ ਵਿੱਚ ਪੇਪਰ ਸਪਰੇਅ ਛਿੜਕ ਦਿੱਤਾ। ਅਚਾਨਕ ਹੋਏ ਇਸ ਹਮਲੇ ਨੇ ਕਰਨ ਪਟੇਲ ਨੂੰ ਹੈਰਾਨ ਅਤੇ ਡਰਾ ਦਿੱਤਾ। ਉਹਨਾਂ ਕਿਹਾ ਕਿ ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ Canada ਵਰਗੇ ਦੇਸ਼ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦੇ ਨਾਲ ਸਾਹਮਣਾ ਕਰਨਾ ਪਵੇਗਾ। ਸਟੋਰ ਦੇ ਵਿੱਚ ਲੱਗੇ CCTV ਕੈਮਰੇ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਹਮਲਾਵਰ ਨੇ ਇੱਕ ਲੋਟਰੀ ਟਰੇ ਦੇ ਨਾਲ ਕਈ ਵਾਰ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਖੁਸ਼ਕਿਸਮਤੀ ਦੇ ਨਾਲ ਕਰਨ ਪਟੇਲ ਨੂੰ ਕੋਈ ਵੀ ਗੰਭੀਰ ਚੋਟ ਨਹੀਂ ਲੱਗੀ। ਹੈਰਾਨੀ ਵਾਲੀ ਗੱਲ ਇਹ ਹੈ ਕਿ ਹਮਲਾਵਰ ਸਿਰਫ $20 ਦੀਆਂ ਲੋਟਰੀ ਟਿਕਟਾਂ ਲੈ ਕੇ ਹੀ ਫਰਾਰ ਹੋ ਗਿਆ। ਵੱਡਾ ਨੁਕਸਾਨ ਨਹੀਂ ਹੋਇਆ, ਪਰ ਮਨੋਵਿਗਿਆਨਕ ਤੌਰ ਉੱਤੇ ਇੱਕ ਹਮਲਾਵਰ ਸਿਰਫ $20 ਦੀਆਂ ਲੋਟਰੀ ਟਿਕਟਾਂ ਲੈ ਕੇ ਹੀ ਫਰਾਰ ਹੋ ਗਿਆ। ਵੱਡਾ ਦੀਆਂ ਲੋਟਰੀ ਟਿਕਟਾਂ ਲੈ ਕੇ ਹੀ ਫਰਾਰ ਹੋ ਗਿਆ। ਵੱਡਾ ਦੀਆਂ ਲੋਟਰੀ ਟਿਕਟਾਂ ਲੈ ਕੇ ਹੀ ਫਰਾਰ ਹੋ ਗਿਆ। ਵੱਡੇ ਸਟੋਰਾਂ ਦੇ ਟਿਕਟਾਂ ਲੈ ਕੇ ਹੀ ਫਰਾਰ ਹੋ ਗਿਆ। ਵੱਡਾ ਦੀਆਂ ਲੋਟਰੀ ਟਿਕਟਾਂ ਲੈ ਕੇ ਹੀ ਫਰਾਰ ਹੋ ਗਿਆ। ਵੱਡਾ।
ਇਸ ਦੇ ਨਾਲ ਫੈਡਰਲ ਜੱਜ ਨੇ Canada ਇਸ ਤੋਂ ਇਲਾਵਾ